ਅੱਜ ਅਸੀਂ ਸਾਰੇ ਪਟਕਾਂ ਵਾਲੇ ਜਿਹੜਾ ਡੰਪ ਹੈ ਬਹੁਤ ਪੁਰਾਣਾ ਪਜਤਾ ਸਾਲ ਪੁਰਾਣਾ ਡੰਪ ਹੈ ਜਿੱਥੇ ਪੂਰੇ ਸ਼ਹਿਰ ਦਾ ਕੂੜਾ ਹੁੰਦਾ ਤੇ ਬਹੁਤ ਦੇਰ ਤੋਂ ਸਰਕਾਰਾਂ ਦੀ ਕੋਸ਼ਿਸ਼ ਸੀਗੀ ਕਿ ਇਥੋਂ ਡੰਪ ਇਹ ਸਾਫ਼ ਹੋ ਜਾਵੇ ਇਹ ਕੂੜਾ ਚੁੱਕਿਆ ਜਾਵੇ ਜੜਾ ਮੈਦਾਨ ਬਣ ਜਾਏ ਤੇ ਬਹੁਤ ਲੋਕਾਂ ਦੀ ਕੋਸ਼ਿਸ਼ ਕਰਨ ਦੇ ਬਾਅਦ ਬਹੁਤ ਸਰਕਾਰਾਂ ਦੀ ਕੋਸ਼ਿਸ਼ ਕਰਨ ਦੇ ਬਾਅਦ ਇਹ ਕਿਸੇ ਕੋ ਸੰਭਵ ਨਹੀਂ ਹੋਇਆ ਸਮਾਨ ਸਾਹਿਬ ਦੀ ਸਰਕਾਰ ਜਦੋਂ ਆਈ ਤੇ ਅਸੀਂ ਫਿਰਦੇ ਸਾਢੇ 3 ਸਾਲ ਸਾਢੇ 3 ਸਾਲ ਤੋਂ ਸਾਡੀ ਪੂਰੀ ਕੋਸ਼ਿਸ਼ ਸੀ ਕਿ ਇਹ ਡੰਪ ਇਥੋਂ ਸਾਫ ਕੀਤਾ ਜਾਵੇ ਤੇ ਅਖੀਰ ਸਾਨੂੰ ਕਾਮਯਾਬੀ ਮਿਲੀ ਹੈ ਔਰ ਅਸੀਂ ਸਾਰੇ ਤੁਹਾਡੇ ਅੱਗੇ ਖੜੇ ਹਾਂ ਮੇਰੇ ਖੱਬੇ ਬਨੇ ਮੇਅਰ ਸਾਹਿਬ ਨੇ ਸਾਡੇ ਸਾਡੇ ਸੈਂਟਰ ਚੋਂ ਅਜੇ ਗੁਪਤਾ ਜੀ ਨੇ ਸਾਡੇ ਪ੍ਰਧਾਨ ਅਮਰਸਰ ਤੇ ਪ੍ਰਭੀਰ ਬਰਾੜ ਜੀ ਨੇ ਔਰ ਹੋਰ ਬਹੁਤ ਸਾਰੇ ਲੋਕ ਆਏ ਨੇ ਸੋ ਜਿਹੜਾ 11 ਲੱਖ ਟਨ ਦਾ ਇਹ ਠੇਕਾ ਲੱਗਾ ਮੈਂ ਕਿਹਾ 34 ਕਰੋੜ ਦਾ ਜੀ ਤੇ ਤਕਰੀਬਨ 45 ਕਰੋੜ ਦਾ ਬਾਕੀ ਤਾਂ 15 ਕਰੋੜ ਦਾ ਹੈ ਸੋ ਇਹ ਠੇਕਾ ਜੇ ਚੁੱਕਿਆ ਜਾਏਗਾ ਕੂੜਾ ਔਰ ਰੜਾ ਮਦਾਨ ਬਣੇਗਾ ਇਸ ਜ਼ਮੀਨ ਜਿਹੜੀ ਹੈ ਕਿਸੇ ਹੋਰ ਕੰਪਨੀ ਵਰਤੀ ਜਾਏਗੀ ਔਰ ਇਹੋ ਜਿਹੜਾ ਨਿਕੜੇਗਾ ਪਲਾਸਟਿਕ ਉਹ ਵੀ ਇਹ ਕੰਪਨੀ ਸੰਭੇਗੀ ਜਿਹੜਾ ਮਿੱਟੀ ਹੈ ਉਹ ਸੜਕਾਂ ਤੇ ਪਾਈ ਜਾ ਸਕਦੀ ਹੈ ਜਿਹੜੀ ਰੂੜੀ ਹੈ ਉਹ ਜ਼ਿੰਮੇਦਾਰ ਲੈ ਜਾਣਗੇ ਸੋ ਇੱਥੇ ਬਿਲਕੁਲ ਸਫਾਈ ਹੋ ਜਾਏਗੀ ਅੱਜ ਤੱਕ ਇੱਥੇ ਕੂੜਾ ਆਉਂਦਾ ਰਿਹਾ ਅੱਜ ਤੋਂ ਬਾਅਦ ਕੂੜਾ ਇੱਥੋਂ ਬਾਹਰ ਜਾਏਗਾ ਪਰ ਕਿੰਨੇ ਕੇ ਦਿਨ ਲੱਗਣਗੇ ਜਦੋਂ ਇਹਨੂੰ ਅਸੀਂ ਮੇਖਲ ਸਵਾ ਸਾਲ ਦਾ ਇਹਨਾਂ ਦਾ ਸ਼ਾਇਦ ਸਵਾ ਕੇ ਡੇਢ ਸਾਲ ਦਾ ਟੈਂਡਰ ਹੈਗਾ ਸਵਾ ਸਾਲ ਦਾ ਸੋ ਸਵਾ ਸਾਲ ਦਾ ਟੈਂਡਰ ਹੈ ਤੇ ਇਹ ਅਲੋਟ ਹੋਏ ਨੂੰ ਮੇਰੇ ਕੋਲ 2-3 ਹਫਤੇ ਹੋ ਗਏ ਨੇ ਸੋ ਉਸ ਤਰੀਕ ਤੋਂ ਗਿਣਾਗੇ ਅਸੀਂ ਇਹ ਨਹੀਂ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਉਸ ਤਿੱਕ ਤੋਂ ਗਿਣਾਗੇ ਕੁਝ ਮਸ਼ੀਨਾਂ ਦੀ ਆ ਗਈਆਂ ਸੀਗੀਆਂ ਫੋਕਲਿਨ ਵਰਗੀਆਂ ਆ ਗਈਆਂ ਸੀਗੀਆਂ ਇੱਕ ਇਹਨਾਂ ਦਾ ਮਸ਼ੀਨਾਂ ਦੇ ਲਈ ਵਾਈਬ੍ਰੇਟ ਕਰਦੀ ਜਿਹੜੀ ਜ਼ੋਰ ਦੀ ਕੁਲੇ ਨੂੰ ਲਣਾਉਂਦੀ ਹੈ ਬਲਾਸਟਰ ਬਲਾਸਟਰ ਕਹਿੰਦੇ ਉਹਨੂੰ ਟਰੰਬਲ ਤੋਂ ਬਲਾਸਟਰ ਟਰੰਬਲ ਤੇ ਪਹਿਲਾਂ ਆ ਗਿਆ ਸੀ ਕਿ ਬਲਾਸਟਰ ਹੁਣ ਆਈ ਹੈ ਕਿਉਂਕਿ ਬੜੀ ਸੈਂਸਿਟਿਵ ਮਸ਼ੀਨ ਹੈ ਤੇ ਇਹਨਾਂ ਨੂੰ ਖਤਰਾ ਸੀ ਕਿ ਟਰਾਂਸਪੋਰਟੇਸ਼ਨ ਦਰਸਤਾ ਬਹੁਤ ਸੀਗੀਆਂ ਇਹਨਾਂ ਨੂੰ ਖਤਰਾ ਸੀ ਕਿ ਉਹਦੇ ਇਕੁਪਮੈਂਟ ਖਰਾਬ ਨਾ ਹੋ ਜਾਏ ਇਸ ਕਰਕੇ ਥੋੜੀ ਇਹਨਾਂ ਡਿਲੇ ਕਿਤੀ ਸੀ ਕਿ 2017 ਤੋਂ ਲਗਾਤਾਰ ਹੀ ਮੁੱਦਾ ਬਣਿਆ ਹੋਇਆ ਸੀ ਡੰਪ ਪਈ ਇਸ ਵਾਰ ਇਹ ਮੁੱਦਾ ਲੱਗਦਾ ਵੀ ਬਿਲਕੁਲ ਖਤਮ ਹੋ ਜਾਵੇਗਾ ਮੁੱਦਾ ਇਸ ਕੀ ਪੋਜ਼ਿਟਿਵ ਬਣੇਗਾ ਨਾ ਮਨ ਲੋਕ ਇਸ ਕਰ ਨੂੰ ਅਪਰੀਸ਼ੀਏਟ ਕਰਨਗੇ ਕਿ ਦੇਖੋ ਤੁਸੀਂ ਐਸ ਇਲਾਕੇ ਤੇ ਸ਼ਾਇਦ ਕੋਈ ਰਹਿੰਦਾ ਜਾਂ ਨਾ ਰਹਿੰਦਾ ਲੇਕਿਨ ਜਦੋਂ ਅਸੀਂ ਮੀਟਿੰਗ ਕਰਨਾ ਹੁੰਨੇ ਸਰਦੀਆਂ ਤੇ ਇਥੇ ਤੇ 3-4 ਫੁੱਟ ਤੇ ਇਹਨਾਂ ਗੰਦੀ ਜੀ ਹਵਾ ਠਹਿਰ ਜਾਂਦੀ ਆ ਸੋ ਅਸੀਂ ਤੇ ਚਲੋ ਮੀਟਿੰਗ ਕਰਕੇ ਹੱਦੇ ਪੌਣੇ ਘੰਡੇ ਘੰਡੇ ਚੱਲ ਜਾਣੇ ਜਿਹੜੇ ਲੋਕ ਰਹਿੰਦੇ ਉਹਨਾਂ ਦਾ ਕੀ ਹਾਲ ਜਿਹੜੀ ਜ਼ਹਿਰੀਲੀ ਹਵਾ ਹੈ ਉਹ ਆ ਕੇ ਟਿਕ ਜਾਂਦੀ ਹੈ ਸੋ ਇਹ ਬਹੁਤ ਲਾਜ਼ਮੀ ਸੀਗਾ ਔਰ ਇਹ ਕੰਮ ਪਹਿਲਾਂ ਹੁੰਦਾ ਨਹੀਂ ਹੋਇਆ ਚਲੋ ਹਰੇਕ ਗੱਲ ਦਾ ਟਾਈਮ ਹੁੰਦਾ ਇਹ ਸਿਰ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੇ ਸਿਰ ਲੱਗਣਾ ਸੀਗਾ ਮਾਨ ਸਭਾ ਸਰਕਾਰ ਤੇ ਲੱਗਣਾ ਸੀ ਸੋ ਅਸੀਂ ਬੜੇ ਖੁਸ਼ ਆ ਇਸ ਗੱਲ ਤੋਂ ਸਾਨੂੰ ਬੜਾ ਰੀਲਿਫ ਮਿਲਿਆ ਇਸ ਗੱਲ ਦਾ ਅਸੀਂ ਵਾਦਾ ਕੀਤਾ ਸੀ ਅਸੀਂ ਵਾਅਦਾ ਖਰੇ ਉਤਰ ਸਕਿਆ ਸੋ ਮੈਂ ਆਪ ਸਭ ਨੂੰ ਬਹੁਤ-ਬਹੁਤ ਵਧਾਈ ਦਿੰਨਾ ਅਮਰਸਾਦੇ ਨਾਗਰਿਕਾਂ ਨੂੰ ਵੀ ਔਰ ਤੁਸੀਂ ਸਭ ਟਾਈਮ ਕੱਢ ਕੇ ਆਏ ਹੋ ਤੁਸੀਂ ਕਿਤੇ ਜਾਣਾ ਤੇ ਬਹੁਤ-ਬਹੁਤ ਮਿਹਰਬਾਨੀ ਪ੍ਰੈਸ ਦੀ ਪ੍ਰੈਸ ਹਮੇਸ਼ਾ ਸਨਪੋਰਟ ਕਰਦੀ ਹੈ ਸੋ ਪੋਜ਼ਿਟਿਵਲੀ ਸਪੋਰਟ ਕਰਿਆ ਕਰੋ ਜੇ ਤੁਹਾਨੂੰ ਕੋਈ ਲੱਗੇ ਕਿਸੇ ਕੋਈ ਕਿੰਤੂ ਪਰੰਤੂ ਕੋ ਕੁਐਸਚਨ ਹੈਗਾ ਤੁਹਾਨੂੰ ਜਰੂਰ ਪੁੱਛਿਆ ਕਰੋ ਤੁਹਾਨੂੰ ਬਿਲਕੁਲ ਸਾਫ਼ ਸੱਥਰੇ ਜਵਾਬ ਦਿਆ ਕਰਾਂਗੇ ਸਰ ਸ਼ਹਿਰ ਦੇ ਵਿੱਚ ਵੀ ਜਿਹੜੀ ਲਿਫਟਿੰਗ ਹੋ ਗਈ ਪਈ ਆ ਉਸ ਨੂੰ ਲੈ ਕੇ ਵੀ ਕੋਈ ਦੇਖੋ ਉਹ ਵੀ ਠੇਕਾ ਲੱਗ ਚੁੱਕਾ ਹੈ ਤੁਹਾਨੂੰ ਤੁਹਾਡੇ ਨਾਲ ਮੇਅਰ ਸਾਹਿਬ ਦੀ ਹੋਈ ਹੋਣੀ ਹੈ ਉਹਦਾ ਠੇਕਾ ਲੱਗ ਚੁੱਕਾ ਹੈ ਉਹਨਾਂ ਨੂੰ ਅਸੀਂ ਲੈਟਰ ਦੇਣੀ ਹੈ ਜਿਹਦੇ ਚ ਉਹਨਾਂ ਕਹਿਣਾ ਵੀ ਤੁਸੀਂ ਕੰਮ ਕਰੋ ਥੋੜਾ ਜਿਹਾ ਮੈਕਹਲ ਜਿਹੜੀ ਪੁਰਾਣੀ ਵਰਡਾ ਕੰਪਨੀ ਹੈ ਉਹਦੇ ਕੁੰਡੀ ਜੀ ਵਾਲੀ ਹੋਈ ਹੈ ਲੇਕਿਨ ਮੇਅਰ ਸਾਹਿਬ ਨੇ ਮੈਨੂੰ ਦੱਸਿਆ ਸੀ ਕਿ ਅਸੀਂ 2-4 ਦੋ ਚਾਰ ਪੰਜ ਦਿਨ ਚ ਉਹਨਾਂ ਨੇ ਦਿੱਤਾ ਜੀ ਉਹਨਾਂ ਦੇ ਵਿੱਚ ਸਟ੍ਰੇਨਲਾਈਜ਼ ਹੋ ਜਾਏਗਾ 2 4 5 3 ਇੰਚ ਹੋ ਜਾਏਗਾ ਉਹਨਾਂ ਨੂੰ ਇਕੁਇਪਮੈਂਟ ਲਿਆਉਣ ਲੱਗਿਆ ਹਦਾ ਮਹੀਨਾ ਤੋਂ 2 ਮਹੀਨੇ ਲੱਗ ਜਾਣ ਪਨਾਕ ਗੱਡੀਆਂ ਲੈ ਆਉਣ ਕਿ ਲੇਕਿਨ ਚਾਹੀਦੀਆਂ 4-500 ਗੱਡੀਆਂ ਐ ਸੋ ਆਉਂਦੇ ਆਉਂਦੇ ਟਾਈਮ ਲੱਗੇਗਾ ਨਵੀਂ ਆਰਡਰ ਕਰਨੀਆਂ ਨੇ ਬਾਜ਼ਾਰ 'ਚ ਅਵੇਲੇਬਲ ਨਹੀਂ ਹੁੰਦੀਆਂ ਉਹਨੂੰ ਟਾਈਮ ਲੱਗੇਗਾ ਅਦਰਵਾਇਜ਼ ਪੂਰਾ ਚੁੱਕੇ ਇੱਕ-ਇੱਕ ਕਾਗਜ਼ ਤੜੇ ਚੁੱਕੇ ਜਾਏਗਾ ਇੱਕ-ਇੱਕ ਪਲਾਸਟਿਕ ਲਿਫਾਫਾ ਚੁੱਕੇ ਜਾਏਗਾ ਸਰ ਜੀ ਮੇਰੇ ਕਾਰਨ ਚੁੱਕੇ ਜਾਏਗਾ ਸਭ ਠੀਕ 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 ਡੰਪ 'ਤੇ ਜਿੱਥੇ ਤਕਰੀਬਨ 15 ਲੱਖ ਟਨ ਜਿਹੜਾ ਕੂੜਾ ਦਾ ਭੰਡਾਰ ਸੀਗਾ ਸਾਡੀ ਕੇਤਰੀਵਾਲ ਸਾਹਿਬ ਦੀ ਸੋਚ ਸਾਡੇ ਮਾਨ ਸਾਹਿਬ ਦੀ ਸੋਚ ਸਾਡੇ ਐਮਐਲਏ ਸਾਹਿਬ ਖੜੇ ਨੇ ਸਾਡੇ ਨਿਜਰ ਸਾਹਿਬ ਸਾਊਥ ਕੌਨ ਔਰ ਸਾਡੇ ਮੈਡਮ ਜੀਵਨ ਜੋਤ ਐਮਐਲਏ ਉਹ ਵੀ ਆ ਰਹੇ ਨੇ ਤੇ ਡਾਕਟਰ ਸੰਧੂ ਐਮਐਲਏ ਉਹ ਵੀ ਆ ਰਹੇ ਨੇ ਸੋ ਗੱਲ ਇਹ ਆ ਕਿ ਗੱਲਾਂ ਤੇ ਬਹੁਤ ਕਰਦੇ ਰਹੇ ਪਾਰਟੀਆਂ ਪਿੱਛੇ ਆਈਆਂ 75 ਸਾਲਾਂ 17 ਸਾਲਾਂ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਲੇਕਿਨ ਇੰਪਲੀਮੈਂਟ ਕਿਸੇ ਨੇ ਕੀਤਾ ਵਾਅਦੇ ਕੀਤੇ ਗਏ ਇੰਪਲੀਮੈਂਟ ਨਹੀਂ ਇਸ ਕੂੜੇ ਤੇ ਡੰਪ ਕਰਕੇ ਇਸ ਇਲਾਕੇ ਦੇ ਆਲੇ ਦੁਆਲੇ 4-4 5-5 ਕਿਲੋਮੀਟਰ ਤੱਕ ਇਹਦੀ ਜਰੀ ਹੈ ਸਮੈਲ ਜਾਂਦੀ ਸੀ ਜਿਹੜੀਆਂ ਬਿਮਾਰੀਆਂ ਫੈਲਣ ਡੀਆਂ ਸੀਗੀਆਂ ਸੋ ਸਾਰੇ ਅਸੀਂ ਐਮਐਲਏ ਸੇਵਾਣ ਉੱਪਰੋਂ ਕਮਾਂਡ ਜਿਹੜੀ ਹੈ ਸਾਡੀ ਹਾਈ ਕਮਾਂਡ ਸੀ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਇਹਨਾਂ ਸਾਰਿਆਂ ਦੀ ਸੋਚ ਇਹ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਬਿਹਤਰ ਬਿਊਟੀਫੁੱਲ ਖੂਬਸੂਰਤ ਬਿਮਾਰੀ ਰਹਿਤ ਗੰਦ ਰਹਿਤ ਬਣਾਣਾ ਸੋ ਉਸੇ ਦਾ ਇਹ ਹਿੱਸਾ ਹੈ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੂੜੇ ਦਾ ਡੰਪ ਸੀ ਸਭ ਤੋਂ ਵੱਡੀ ਜਿਹੜੀ ਮੁਸੀਬਤ ਆ ਘਰ ਸੀ ਕਿ ਇੱਥੇ ਕੂੜਾ ਆ ਹੀ ਗਿਆ ਕਿਸੇ ਸਰਕਾਰ ਨੇ ਅੱਜ ਤੱਕ ਸੋਚਿਆ ਹੀ ਨਹੀਂ ਕਿ ਵੀ ਕੂੜੇ ਦੇ ਏਡੇ ਢੇ ਪਾੜ ਬੰਨਦੇ ਜਾਂ ਦੂਰੋਂ ਵੇਖੀਏ ਤੇ ਡਲੋਜੀ ਦੇ ਪਾੜ ਲੱਗਦੇ ਨੇ ਤੇ ਜਦੋਂ 4-5 ਕਿਲੋਮੀਟਰ ਆਈਏ ਨੇੜੇ ਤੇ ਬਿਮਾਰੀਆਂ ਦੇ ਘਰ ਨੇ ਇਹ ਬਿਮਾਰੀਆਂ ਦੇ ਪਾੜ ਨੇ ਜਿਹਦੇ ਗਰਮੀਆਂ ਦੇ ਵਿੱਚ ਗਰਮੀ ਹੋਣ ਕਰਕੇ ਮੈਥਾਇਲ ਗੈਸ ਨਿਕਲਣ ਕਰਕੇ ਅੱਗ ਜਿਹੜੀ ਪੈਦਾ ਹੋ ਜਾਂਦੀ ਸੀ ਔਰ ਬਹੁਤ ਮੁਸ਼ਕਲ ਦੇ ਨਾਲ ਉਹਦੇ ਨਾਲ ਕਾਬੂ ਕਰਨਾ ਪੈਂਦਾ ਸੀਗਾ ਤੁਹਾਨੂੰ ਲੋਕਾਂ ਨੂੰ ਰਾਹਤ ਮਿਲ ਜੇਗੀ ਸ਼ਹਿਰ ਵਾਸੀਆਂ ਨੂੰ ਜੀ ਜੀ ਸੋ ਗੱਲ ਇਹ ਹੈ ਕਿ ਇਹ ਤਕਰੀਬਨ ਅਸੀਂ 45 ਕਰੋੜ ਰੁਪਇਆ ਜਿਹੜਾ ਇਹਦੇ ਲਈ ਜਿਹੜਾ ਮਹੱਈਆ ਕਰਕੇ ਇਹਦੀ ਟੈਂਡਰ ਲਗਾਈ ਸੀ ਜਿਹੜੇ ਪਾਸ ਹੋ ਕੇ ਔਰ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਬਰਸਾਤਾਂ ਸ਼ੁਰੂ ਹੋ ਗਈਆਂ ਟਾਈਮ ਜਿਹੜਾ ਮਹੀਨਾ ਵੀ ਦਿਨ ਲੱਗ ਗਏ ਜ਼ਰੂਰ ਲੇਕਿਨ ਅਸੀਂ ਮੂਰਤ ਉਸਤਨ ਕਰਨ ਆਏ ਆ ਜਿਸ ਦਿਨ ਸਾਡੀ ਮਸ਼ੀਨਰੀ ਇੱਥੇ ਸਥਾਪਿਤ ਹੋ ਗਈ ਆ ਦੋ ਟਰਾਲਲ ਮਸ਼ੀਨਾ ਔਰ ਇੱਕ ਬਲਾਸਟਰ ਔਰ ਪੋਕਲੈਨ ਇੱਥੇ ਜਿਹੜੀਆਂ ਸਥਾਪਿਤ ਹੋ ਚੁੱਕੀਆਂ ਜਿਵੇਂ ਜਿਵੇਂ ਕੂੜਾ ਇਹ ਖਤਮ ਹੋਈ ਜਾਏਗਾ ਕਿਉਂਕਿ ਜਿਵੇਂ ਸਾਡੇ ਡਾਕਟਰ ਸਾਹਿਬ ਨੇ ਦੱਸਿਆ ਕਿ ਕੂੜਾ ਖਤਮ ਕਰਨ ਲਈ ਇਹਦੇ ਵਿੱਚੋਂ ਇਹ ਨਿਕਲ ਇੱਟ ਪੇ ਵਟਾ ਪੱਥਰ ਰੇਤ ਮਿੱਟੀ ਇਹ ਚੀਜ਼ਾਂ ਜਿਹੜੀਆਂ ਨੇ ਹਾਈਵੇ ਵਾਲੇ ਜਿਹੜੇ ਕੰਪਨੀ ਆਪੇ ਕਰੇਗੀ ਉਹ ਹਾਈਵੇ ਦੇ ਰੋਡਾਂ ਤੇ ਪੈ ਜਾਂਦੀਆਂ ਨੇ ਕਿਉਂਕਿ ਲੋਕਾਂ ਕੀ ਦਿਮਾਗ ਹੁੰਦਾ ਛੇਦ ਇਤੋਂ ਕੂੜਾ ਚੁੱਕ ਕੇ ਕਿਤੇ ਹੋਰ ਜਾਣਾ ਨਹੀਂ ਇਹ ਕੂੜੇ ਨੂੰ ਖਤਮ ਕਰਨਾ ਇਹਦੇ ਵਿੱਚ 30 40% ਜਿਹੜਾ ਹੈਗਾ ਇੱਟ ਵਟਾ ਪੱਥਰ ਮਿੱਟੀ ਰੇਤ ਹੈ को 10-20% ਜਿਹੜਾ ਹੈਗਾ ਇਹਦੇ ਵਿੱਚ ਫੂਡ ਮਟੀਰੀਅਲ ਜਿਹਦੇ ਤੋਂ ਖਾਦ ਬਣ ਜਾਣੀ ਹੈ ਫਿਰ ਇਸ ਤੋਂ ਬਾਅਦ ਜਿਹੜਾ ਪਲਾਸਟਿਕ ਨਿਕਲਦਾ ਜਿਹੜੀ ਸਭ ਤੋਂ ਜਿਹੜੀ ਉਹਨੂੰ ਕਿਤੇ ਖਪਤ ਨਹੀਂ ਸੀ ਹੁੰਦਾ ਸੋ ਉਹ ਜਿਹੜਾ ਪਲਾਸਟਿਕ ਨਿਕਲਣਾ ਆਰਡੀਐਫ ਉਹ ਵੀ ਜਿਹੜੀਆਂ ਹੈਗੀਆਂ ਵੱਡੀਆਂ ਥਰਮਲ ਪਲਾਂਟਸ ਹੈਗੀਆਂ ਸੀਮੈਂਟ ਮਿਲਾਂ ਨੇ ਉਹਨਾਂ ਨੂੰ ਜਿਹੜੀ ਐਨਜੀਟੀ ਹੈ ਨੈਸ਼ਨਲ ਗ੍ਰੀਨ ਟਰਬਿਨਲ ਉਹਨਾਂ ਨੇ ਇਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਬੋਇਲਰਸ ਲਗਾਏ ਨੇ ਕਿ ਉਹ ਇਹ ਫਿਊਲ ਦੇ ਤੌਰ ਤੇ ਉਹਨਾਂ ਫੈਕਟਰੀਆਂ ਜਾਏਗਾ ਸੋ 100% ਇਹ ਜਿਹੜਾ ਹੈਗਾ ਇਥੋਂ ਬਿਲਕੁਲ ਡਿਸਪੋਜ਼ ਆਫ ਹੋ ਜਾਣਾ ਔਰ ਇਹਦੇ ਨਾਲ ਲੋਕਾਂ ਨੂੰ ਜਿਹੜੀ ਹੈਗੀ ਬਹੁਤ ਵੱਡਾ ਸ਼ਹਿਰ ਸਾਰੇ ਨੂੰ ਰਾਤ ਮਿਲਣੀ ਹੈ ਔਰ ਇਹੋ ਜਗ੍ਹਾ ਜਿਹੜੀ ਹੈ 20 ਏਕੜ ਸਾਡੀ ਕਾਰਪੋਰੇਸ਼ਨ ਦੀ ਜਗ੍ਹਾ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਮੇਰੇ ਨਾਲ ਖੜੇ ਐਮਐਲ ਸਾਹਿਬ ਵੀ ਇੱਥੇ ਅਸੀਂ ਕੋਈ ਨਾ ਕੋਈ ਬਿਊਟੀਫੁੱਲ ਪਾਰਕ ਬਣਾਵਾਂਗੇ ਕੋਈ ਹੋਰ ਜ਼ਰੂਰਤ ਦੇ ਸਹੂਆਦ ਦੇ ਨਾਲ ਇਹਨੂੰ ਸੁੰਦਰ ਕਰਾਂਗੇ ਔਰ ਇਹਦੇ ਨਾਲ ਇਹ ਵੀ ਦੱਸਦੀ ਏ ਕਿ ਜਦੋਂ ਇਥੋਂ 20 25% ਕੂੜਾ ਜਿਹੜਾ ਖਤਮ ਹੋ ਜਾਏਗਾ ਅਸੀਂ ਸ਼ਹਿਰ ਦੇ ਆਲੇ-ਦੁਆਲੇ ਜਿਵੇਂ ਚਭਾਲ ਰੋੜੇ ਹੋਰ ਜਗ੍ਹਾ ਤੇ ਸਾਡਾ ਕੂੜ ਅਸੀਂ ਨਾਲ ਹੀ ਉਹ ਟਿੱਪਰ ਲਗਾ ਕੇ ਉਹ ਸਾਰਾ ਹੀ ਕਲੀਅਰ ਕਰਕੇ ਇੱਥੇ ਕੂੜਾ ਲਿਆਉਣਾ ਔਰ ਕਿਤੇ ਵੀ ਸ਼ਹਿਰ ਦੇ ਹਾਲੇਦ ਵਾਲੇ ਕੂੜਾ ਰਹਿਤ ਸ਼ਹਿਰ ਨੂੰ ਕਰਨਾ ਹੈ ਬਿਊਟੀਫੁੱਲ ਸ਼ਹਿਰ ਕਰਨਾ ਸਾਡਾ ਤਿਆ ਸਾਡੇ ਸਾਰੇ ਐਮਐਲ ਸਾਹਿਬ ਦਾ ਸਾਡੀ ਸਰਕਾਰ ਦਾ ਕਿ ਜਿਹੜਾ ਅਗਲਾ 2026 ਦਾ ਸਵਸ਼ ਭਾਰਤ ਦਾ ਸਰਵੇ ਹੋਏ ਸਾਡਾ ਅੰਮ੍ਰਿਤਸਰ ਸ਼ਹਿਰ ਪਹਿਲੇ 10 ਨੰਬਰਾਂ 'ਚ ਆਏ ਜਿਹੜਾ ਅਸੀਂ 34 ਤੋਂ ਐਤਕਨ 30 'ਚ ਆਇਆ ਲੇਕਿਨ ਅਸੀਂ ਪਹਿਲੇ 30 ਤੋਂ ਜਿਹੜੇ ਪਹਿਲੇ 10 ਨੰਬਰ 'ਚ ਲਿਉਣਾ ਇਸ ਸ਼ਹਿਰ ਨੂੰ ਔਰ ਇਹ ਸਾਡੀ ਸਾਰੀ ਸੋਚ ਹੈ ਪਲਾਨਿੰਗ ਹੈ ਔਰ پلان ਜਿਹੜਾ ਬਿਲਕੁਲ ਕਰਕੇ ਸ਼ਹਿਰ ਦਾ ਚੱਲੇ ਆ ਔਰ ਆਉਣ ਵਾਲੇ ਸਾਲ ਦੇ ਵਿੱਚ ਵੀ ਸ਼ਹਿਰ ਜਿਹੜਾ ਬਿਲਕੁਲ ਬਿਹਤਰ ਔਰ ਬਿਊਟੀਫੁੱਲ ਖੂਬਸੂਰਤ ਹੋਏਗਾ ਠੀਕ